ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੋ ਕੁਝ ਦੁਨੀਆ ਦੇ ਵਿੱਚ ਜਿੰਨਾ ਜ਼ਿਆਦਾ ਜਿਵੇਂ ਦਾ ਸੁਣਦੇ ਹਾਂ, ਉਵੇਂ ਦੀ ਸਾਡੀ ਸੁਰਤ ਹੋ ਜਾਂਦੀ ਹੈ। ਇਸ ਲਈ ਬਾਬਾ ਕਬੀਰ ਜੀ ਦੇ ਇੱਕ ਬਾਣੀ ਦੇ ਵਿੱਚ ਬਚਨ ਹੈ, ਕਹਿੰਦੇ ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕਹਿੰਦੇ ਨੇ ਇੱਕ ਵਾਰੀ ਨਾ ਚਾਰ ਠੱਗ ਇਕੱਠੇ ਹੋ ਗਏ। ਠੱਗਾਂ ਨੇ ਕੀ ਤੱਕਿਆ ਕਿ ਇੱਕ ਨੌਜਵਾਨ ਮੁੰਡਾ ਆਪਣੇ ਮੋਢੇ ਦੇ ਉੱਪਰ ਇੱਕ ਬੱਕਰੀ ਦਾ ਬੱਚਾ ਮੇਮਣਾ ਚੁੱਕ ਕੇ ਜਾਂਦਾ ਪਿਆ ਆ। ਉਹਨਾਂ ਨੇ ਸਲਾਹ ਕੀਤੀ, ਕਹਿੰਦੇ ਇਸ ਬੰਦੇ ਨੂੰ ਠੱਗਣਾ ਆ। ਠੱਗਣ ਦਾ ਤਰੀਕਾ ਕੀ ਹੈ? ਉਹਨੇ ਕਿਹਾ ਇੱਕ ਇੱਥੇ ਖਲੋਵੋ, ਦੂਸਰਾ ਹੋਰ 50 ਕਦਮ ਅੱਗੇ ਜਾ ਕੇ ਖਲੋਵੇ, ਤੀਸਰਾ ਉਸ ਤੋਂ ਗਾਂਹ 100 ਕਦਮ ਅੱਗੇ ਜਾ ਕੇ ਖਲੋਵੇ, ਫਿਰ ਕੋਈ 200 ਕਦਮ ਤੇ ਜਾ ਕੇ ਖਲੋਵੇ। ਕਰਨਾ ਕੀ ਏ? ਇਹ ਲੰਘ ਰਹੇ ਨੌਜਵਾਨ ਨੂੰ ਇਹ ਪੁੱਛਣਾ ਵੀ ਤੂੰ ਕੁੱਤਾ ਕਿੱਥੋਂ ਐਡਾ ਕੀਮਤੀ ਲੈ ਕੇ ਆਇਆ ਆ, ਕਿੰਨੇ ਦਾ ਲੈ ਕੇ ਆਇਆ ਆ। ਪੂਰੀ ਤਰਤੀਬ ਬਣਾ ਲਈ। ਪੂਰੀ ਤਰਤੀਬ ਬਣਾਉਣ ਤੋਂ ਬਾਅਦ ਜਦੋਂ ਲੰਘਦੇ ਪਏ ਆ, ਪਹਿਲਾ ਠੱਗ ਪੁੱਛਦਾ, ਕਹਿੰਦਾ ਸੋਹਣਿਆ ਆਹ ਕੁੱਤਾ ਕਿੱਥੋਂ ਲੈ ਕੇ ਆਇਆ? ਉਹ ਕਹਿੰਦਾ ਕੀ ਹੋਇਆ ਤੇਰੇ ਦਿਮਾਗ ਨੂੰ, ਇਹ ਕੁੱਤਾ ਨਹੀਂ ਮੇਮਣਾ ਆ। ਕਹਿੰਦਾ ਲੈ ਕਿਸੇ ਮੂਰਖ ਨੇ ਤੈਨੂੰ ਕਿਹਾ ਵੀ ਇਹ ਕੁੱਤਾ ਨਹੀਂ ਮੇਮਣਾ ਆ, ਤੈਨੂੰ ਲੱਗਦਾ ਕਿਸੇ ਨੇ ਠੱਗ ਲਿਆ ਆ। ਵੈਸੇ ਕਿੰਨੇ ਦਾ ਲੈ ਕੇ ਆਇਆ? ਉਹਨੇ ਕਿਹਾ ਤੂੰ ਕੀ ਲੈਣਾ, ਮੈਂ ਜਿੰਨੇ ਦਾ ਮਰਜ਼ੀ ਲੈ ਕੇ ਆਇਆ ਵਾਂ। ਅੱਗੇ ਗਿਆ ਆ, ਦੂਸਰਾ ਠੱਗ ਮਿਲ ਪਿਆ, ਕਹਿੰਦਾ ਵਾਹ ਵੀ ਵਾਹ, ਆਹ ਨਸਲ ਤੇ ਪਹਿਲੀ ਵਾਰ ਕੁੱਤੇ ਦੀ ਵੇਖੀ ਹੈ, ਕਿੱਥੋਂ ਲੈ ਕੇ ਆਇਆ, ਕਿੰਨੇ ਦਾ ਲੈ ਕੇ ਆਇਆ? ਥੋੜ੍ਹਾ ਜਿਹਾ ਹੈਰਾਨ ਹੋਇਆ, ਉਹਨੂੰ ਵੀ ਪਹਿਲੇ ਵਾਲਾ ਜਵਾਬ ਦਿੱਤਾ। ਫਿਰ ਥੋੜ੍ਹਾ ਜਿਹਾ ਅੱਗੇ ਗਿਆ, ਤੀਸਰਾ ਠੱਗ ਮਿਲਿਆ, ਉਹਨੇ ਅੱਗੋਂ ਕਿਹਾ ਵਾਹ ਭਲਿਆ, ਆਹ ਕਿੱਥੋਂ ਲੈ ਕੇ ਆਇਆ ਤੂੰ ਕੁੱਤਾ, ਬੜਾ ਸੋਹਣਾ ਆ, ਇਹਦਾ ਤੇ ਰੰਗ ਹੀ ਬੜਾ ਸ਼ਾਹ ਕਾਲਾ ਆ। ਜਦੋਂ ਤੀਜੇ ਬੰਦੇ ਨੇ ਇਹ ਗੱਲ ਕਹੀ, ਉਹ ਹੈਰਾਨ ਹੋਇਆ ਵੀ ਮੈਨੂੰ ਭੁਲੇਖਾ ਲੱਗ ਰਿਹਾ, ਮੈਂ ਮੇਮਣਾ ਲੈ ਕੇ ਆਇਆ, ਤਿੰਨੇ ਜਾਣੇ ਕੁੱਤਾ ਕਹਿੰਦੇ ਪਏ ਨੇ। ਆਹ ਤੀਜਾ ਤਾਂ ਲੰਘ ਗਿਆ। ਚੌਥੇ ਨੇ ਸਿੱਧਾ ਸੌਦਾ ਕੀਤਾ, ਕਹਿੰਦਾ ਭਲਿਆ ਆਹ ਕੁੱਤਾ ਵੇਚਣਾ ਤਾਂ ਗੱਲ ਕਰ, ਦੱਸ ਕਿੰਨੇ ਪੈਸੇ ਲੈਣੇ ਆ। ਉਹਨੇ ਕੋਈ 10-20 ਰੁਪਏ ਦਾ 50 ਰੁਪਏ ਦਾ ਲਿਆ ਹੋਣਾ, ਭਲਿਆਂ ਜ਼ਮਾਨਿਆਂ ਦੀ ਗੱਲ ਹੈ। ਕਹਿੰਦੇ ਉਹਨੇ ਉਸੇ ਵੇਲੇ ਕਿਹਾ ਵੀ ਮੈਂ ਐਡਾ ਮਹਿੰਗਾ ਲੈ ਕੇ ਆਇਆ, ਆਪਣੇ ਵੱਲੋਂ ਮੇਮਣਾ ਲੈ ਕੇ ਆਇਆ, ਕੁੱਤਾ ਕਹੀ ਜਾਂਦੇ, ਚਾਰ ਬੰਦੇ ਤਾਂ ਨਹੀਂ ਅੰਨੇ ਹੋ ਗਏ, ਮੈਂ ਇਕੱਲਾ ਸਿਆਣਾ ਹੋ ਗਿਆ। ਕਹਿੰਦੇ ਹੋਇਆ ਕਿ ਉਹਨੇ ਹਾਰ ਕੇ ਉਹਨੂੰ ਕੁੱਤੇ ਨੂੰ ਛੱਡਤਾ, ਕਹਿੰਦਾ ਮੈਂ ਵੇਚਣਾ ਹੀ ਨਹੀਂਗਾ, ਮੈਂ ਠੱਗਿਆ ਗਿਆ ਆ। ਉਹ ਆਪ ਮਾੜਾ ਜਿਹਾ ਗਾਂਹ ਗਿਆ, ਪਿੱਛੋਂ ਠੱਗਾਂ ਨੇ ਉਹੀ ਮੇਮਣਾ ਚੁੱਕਿਆ ਤੇ ਤੁਰਦੇ ਬਣੇ। ਜ਼ਿੰਦਗੀ ਵਿੱਚ ਕਈ ਵਾਰੀ ਅਸੀਂ ਲੋਕਾਂ ਦੀਆਂ ਸੁਣ ਸੁਣ ਕੇ, ਲੋਕਾਂ ਦੀਆਂ ਪਰੇਸ਼ਾਨੀਆਂ ਸੁਣ ਸੁਣ ਕੇ, ਤੁਸੀਂ ਜ਼ਿੰਦਗੀ 'ਚ ਕਈ ਵਾਰੀ ਬੰਦਿਆਂ ਨੂੰ ਵੇਖੋਗੇ, ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਕਿਹਾ ਹੁੰਦਾ, ਪਰ ਉਹ ਆਪਣੇ ਸਿਰ 'ਤੇ ਇਹ ਭਾਰ ਬਿਠਾ ਲੈਂਦੇ ਆ, ਦੁਨੀਆ ਮੈਨੂੰ ਕੀ ਕਹੇਗੀ, ਦੁਨੀਆ ਨੇ ਚੰਗਾ ਨਹੀਂ ਕਹਿਣਾਗਾ। ਅਸੀਂ ਆਪਣੇ ਵੱਲ ਨਿਗਾਹ ਕਰੀਏ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹਿ ਸਭ ਜਗ ਤੇਰਾ ਹੋਏ। ਆਪਣੇ ਆਪ ਨੂੰ ਸਵਾਰੀਏ, ਪ੍ਰਮਾਤਮਾ ਵੀ ਮੇਰੀ ਤੁਹਾਡੀ ਬਾਂਹ ਫੜੇਗਾ।